ਸ਼ੇਅਰ ਬਾਜ਼ਾਰ ਵਿੱਚ ਤੇਜ਼ੀ ਦਾ ਸਿਲਸਿਲਾ ਜਾਰੀ ਹੈ। ਘਰੇਲੂ ਅਤੇ ਵਿਦੇਸ਼ੀ ਨਿਵੇਸ਼ਕਾਂ ਦੀ ਖਰੀਦਦਾਰੀ ਲਗਾਤਾਰ ਵਧ ਰਹੀ ਹੈ। ਮੋਦੀ ਸਰਕਾਰ ਬਣਨ ਤੋਂ ਬਾਅਦ ਬਾਜ਼ਾਰ ਦੀ ਰਫ਼ਤਾਰ ਵਿੱਚ ਲਗਾਤਾਰ ਵਾਧਾ ਹੋਇਆ ਹੈ। ਸਰਕਾਰ ਦੇ ਹਰ ਨਵੇਂ ਕਦਮ ਦਾ ਸ਼ੇਅਰ ਬਾਜ਼ਾਰ ਤੇ ਅਸਰ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ। ਘਰੇਲੂ ਨਿਵੇਸ਼ਕਾਂ ਦੀ ਖਰੀਦਦਾਰੀ ਦੀ ਰਫ਼ਤਾਰ ਥੋੜ੍ਹੀ ਘੱਟ ਹੈ, ਪਰ ਵਿਦੇਸ਼ੀ ਨਿਵੇਸ਼ਕ ਭਾਰਤੀ ਸ਼ੇਅਰ ਬਾਜ਼ਾਰ ਵੱਲ ਮਜ਼ਬੂਤ ਭਰੋਸਾ ਦਿਖਾ ਰਹੇ ਨੇ। ਵਿਦੇਸ਼ੀ ਨਿਵੇਸ਼ਕਾਂ ਨੇ ਅਪ੍ਰੈਲ ਤੋਂ ਜੂਨ ਦੀ ਤਿਮਾਹੀ ਵਿੱਚ ਕਰੀਬ ਪੱਚੀ ਹਜ਼ਾਰ ਚਾਰ ਸੌ ਸਤਾਰਾਂ ਕਰੋੜ ਰੁਪਏ ਦਾ ਨਿਵੇਸ਼ ਕੀਤਾ ਹੈ। ਵਿਦੇਸ਼ੀ ਨਿਵੇਸ਼ਕਾਂ ਨੇ ਹਰ ਮਹੀਨੇ ਭਾਰਤੀ ਕੰਪਨੀਆਂ ਵਿੱਚ ਨਿਵੇਸ਼ ਦੀ ਰਫ਼ਤਾਰ ਨੂੰ ਵਧਾਇਆ ਹੈ। ਅਪ੍ਰੈਲ ਵਿੱਚ ਵਿਦੇਸ਼ੀ ਨਿਵੇਸ਼ਕਾਂ ਨੇ ਛੇ ਹਜ਼ਾਰ ਦੋ ਸੌ ਤਿਰਾਸੀ ਦਸ਼ਮਲਵ ਇੱਕ ਸੱਤ ਕਰੋੜ ਰੁਪਏ ਦਾ ਨਿਵੇਸ਼ ਕੀਤਾ ਹੈ। ਇਸ ਤੋਂ ਬਾਅਦ ਮਈ ਮਹੀਨੇ ਵਿੱਚ ਵਿਦੇਸ਼ੀ ਨਿਵੇਸ਼ਕਾਂ ਨੇ ਗਿਆਰਾਂ ਹਜ਼ਾਰ ਅੱਠ ਸੌ ਦੋ ਕਰੋੜ ਰੁਪਏ ਦਾ ਨਿਵੇਸ਼ ਕੀਤਾ ਸੀ, ਜਦਕਿ ਜੂਨ ਮਹੀਨੇ ਵਿੱਚ ਸੱਤ ਹਜ਼ਾਰ ਤਿੰਨ ਸੌ ਇਕੱਤੀ ਕਰੋੜ ਰੁਪਏ ਦਾ ਨਿਵੇਸ਼ ਕੀਤਾ ਗਿਆ ਹੈ। ਵਿਦੇਸ਼ੀ ਨਿਵੇਸ਼ਕਾਂ ਨੇ ਬੈਂਕਿੰਗ ਖੇਤਰ ਵਿੱਚ ਨਿਵੇਸ਼ ਵਧਾਇਆ ਹੈ। ਮਾਰਚ ਵਿੱਚ ਵਿਦੇਸ਼ੀ ਨਿਵੇਸ਼ਕਾਂ ਦਾ ਕੋਟਕ ਮਹਿੰਦਰਾ ਬੈਂਕ ਦਾ ਨਿਵੇਸ਼ ਇਕੱਤੀ ਦਸ਼ਮਲਵ ਛੇ ਅੱਠ ਫੀਸਦ ਸੀ, ਜਦਕਿ ਜੂਨ ਵਿੱਚ ਇਹ ਨਿਵੇਸ਼ ਵੱਧ ਕੇ ਪੈਂਤੀ ਦਸ਼ਮਲਵ ਜ਼ੀਰੋ ਨੌ ਫੀਸਦ ਹੋ ਗਿਆ। ਆਈ ਸੀ ਆਈ ਸੀ ਆਈ ਬੈਂਕ ਵਿੱਚ ਨਿਵੇਸ਼ ਉਨਤਾਲੀ ਦਸ਼ਮਲਵ ਅੱਠ ਸੱਤ ਫੀਸਦ ਸੀ, ਜਿਹੜਾ ਜੂਨ ਤੱਕ ਵੱਧ ਕੇ ਚਾਲੀ ਦਸ਼ਮਲਵ ਸਿਫਰ ਪੰਜ ਫੀਸਦ ਹੋ ਗਿਆ। ਇੰਡਸਇੰਡ ਬੈਂਕ ਵਿੱਚ ਵਿਦੇਸ਼ੀ ਨਿਵੇਸ਼ ਤਰਤਾਲੀ ਦਸ਼ਮਲਵ ਦੋ ਅੱਠ ਫੀਸਦ ਤੋਂ ਵੱਧ ਕੇ ਤਰਤਾਲੀ ਦਸ਼ਮਲਵ ਪੰਜ ਨੌ ਫੀਸਦ ਤੱਕ ਪਹੁੰਚ ਚੁੱਕਾ ਹੈ। ਪੀ ਐਨ ਬੀ ਵਿੱਚ ਨਿਵੇਸ਼ ਸਤਾਰਾਂ ਦਸ਼ਮਲਵ ਦੋ ਜ਼ੀਰੋ ਫੀਸਦ ਤੋਂ ਵੱਧ ਕੇ ਸਤਾਰਾਂ ਦਸ਼ਮਲਵ ਤਿੰਨ ਸੱਤ ਫੀਸਦ ਅਤੇ ਬੈਂਕ ਆਫ ਬੜੌਦਾ ਵਿੱਚ ਨਿਵੇਸ਼ ਪੰਦਰਾਂ ਦਸ਼ਮਲਵ ਛੇ ਦੋ ਫੀਸਦ ਤੋਂ ਵੱਧ ਕੇ ਸੋਲਾਂ ਦਸ਼ਮਲਵ ਨੌ ਪੰਜ ਫੀਸਦ ਪਹੁੰਚ ਗਿਆ। ਵਿਦੇਸ਼ੀ ਨਿਵੇਸ਼ਕਾਂ ਨੇ ਆਟੋ ਸੈਕਟਰ ਵਿੱਚ ਵੀ ਨਿਵੇਸ਼ ਵਿੱਚ ਵਾਧਾ ਕੀਤਾ ਹੈ। ਵਿਦੇਸ਼ੀ ਨਿਵੇਸ਼ਕਾਂ ਨੂੰ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਆਟੋ ਸ਼ੇਅਰਾਂ ਵਿੱਚ ਜ਼ੋਰਦਾਰ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਮਾਰਚ ਦੋ ਹਜ਼ਾਰ ਚੌਦਾਂ ਵਿੱਚ ਮੋਟੋਕਾਰਪ ਵਿੱਚ ਨਿਵੇਸ਼ ਤੀਹ ਦਸ਼ਮਲਵ ਅੱਠ ਇੱਕ ਫੀਸਦ ਸੀ, ਜਿਹੜਾ ਜੂਨ ਤੱਕ ਵੱਧ ਕੇ ਚੌਂਤੀ ਦਸ਼ਮਲਵ ਤਿੰਨ ਅੱਠ ਫੀਸਦ ਤੱਕ ਪਹੁੰਚ ਗਿਆ। ਮਹਿੰਦਰਾ ਐਂਡ ਮਹਿੰਦਰਾ ਵਿੱਚ ਨਿਵੇਸ਼ ਛੱਤੀ ਦਸ਼ਮਲਵ ਨੌ ਦੋ ਫੀਸਦ ਤੋਂ ਵੱਧ ਕੇ ਉਨਤਾਲੀ ਦਸ਼ਮਲਵ ਦੋ ਚਾਰ ਫੀਸਦ ਤੱਕ ਪਹੁੰਚ ਗਿਆ।
ਵਿਦੇਸ਼ੀ ਨਿਵੇਸ਼ਕਾਂ ਨੇ ਮੈਟਲ ਦੇ ਖੇਤਰ ਵਿੱਚ ਵੀ ਭਰੋਸਾ ਜਤਾਇਆ ਹੈ। ਐਨ ਐਮ ਡੀ ਸੀ ਵਿੱਚ ਨਿਵੇਸ਼ ਛੇ ਦਸ਼ਮਲਵ ਇੱਕ ਛੇ ਫੀਸਦ ਤੋਂ ਵੱਧ ਕੇ ਛੇ ਦਸ਼ਮਲਵ ਨੌਂ ਛੇ ਫੀਸਦ ਤੱਕ ਪਹੁੰਚ ਗਿਆ। ਜੇ ਗੱਲ ਕਰੀਏ ਟਾਟਾ ਸਟੀਲ ਦੀ, ਤਾਂ ਇਸ ਵਿੱਚ ਨਿਵੇਸ਼ ਪੰਦਰਾਂ ਦਸ਼ਮਲਵ ਚਾਰ ਸੱਤ ਫੀਸਦ ਤੋਂ ਵੱਧ ਕੇ ਅਠਾਰਾਂ ਦਸ਼ਮਲਵ ਚਾਰ ਤਿੰਨ ਫੀਸਦ ਹੋ ਗਿਆ, ਜਦਕਿ ਦੂਜੇ ਪਾਸੇ ਜਿੰਦਲ ਸਟੀਲ ਵਿੱਚ ਨਿਵੇਸ਼ ਬਾਈ ਦਸ਼ਮਲਵ ਤਿੰਨ ਦੋ ਫੀਸਦ ਤੋਂ ਵੱਧ ਕੇ ਬਾਈ ਦਸ਼ਮਲਵ ਤਿੰਨ ਅੱਠ ਫੀਸਦ ਤੇ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਹਿੰਡੈਲਕੋ ਕੰਪਨੀ ਵਿੱਚ ਨਿਵੇਸ਼ ਛੱਬੀ ਦਸ਼ਮਲਵ ਨੌਂ ਇੱਕ ਫੀਸਦ ਤੋਂ ਵੱਧ ਕੇ ਸਤਾਈ ਦਸ਼ਮਲਵ ਛੇ ਸੱਤ ਫੀਸਦ ਤੇ ਰਿਹਾ। ਨਿਵੇਸ਼ਕਾਂ ਦਾ ਨਿਵੇਸ਼ ਤੇਲ ਅਤੇ ਗੈਸ ਖੇਤਰ ਵਿੱਚ ਵੀ ਲਗਾਤਾਰ ਵਧਿਆ ਹੈ। ਰਿਲਾਇੰਸ ਵਿੱਚ ਨਿਵੇਸ਼ਕਾਂ ਨੇ ਨਿਵੇਸ਼ ਦੀ ਹਿੱਸੇਦਾਰੀ ਅਠਾਰਾਂ ਦਸ਼ਮਲਵ ਛੇ ਇੱਕ ਫੀਸਦ ਤੋਂ ਵਧਾ ਕੇ ਉੱਨੀ ਦਸ਼ਮਲਵ ਨੌਂ ਇੱਕ ਫੀਸਦ ਕਰ ਦਿੱਤੀ ਹੈ, ਜਦਕਿ O N G C ਵਿੱਚ ਹਿੱਸੇਦਾਰੀ ਛੇ ਦਸ਼ਮਲਵ ਛੇ ਛੇ ਫੀਸਦ ਤੋਂ ਵੱਧ ਕੇ ਛੇ ਦਸ਼ਮਲਵ ਨੌਂ ਦੋ ਫੀਸਦ ਕੀਤੀ ਹੈ। ਇਸ ਤੋਂ ਇਲਾਵਾ B P C L ਵਿੱਚ ਹਿੱਸੇਦਾਰੀ ਗਿਆਰਾਂ ਦਸ਼ਮਲਵ ਤਿੰਨ ਸੱਤ ਫੀਸਦ ਤੋਂ ਵੱਧ ਕੇ ਬਾਰਾਂ ਦਸ਼ਮਲਵ ਦੋ ਤਿੰਨ ਫੀਸਦ ਹੋ ਗਈ ਹੈ। ਜੇ ਗੱਲ ਕਰੀਏ G A I L ਦੀ, ਤਾਂ ਗੇਲ ਵਿੱਚ ਨਿਵੇਸ਼ਕਾਂ ਨੇ ਨਿਵੇਸ਼ ਸਤਾਰਾਂ ਦਸ਼ਮਲਵ ਤਿੰਨ ਪੰਜ ਫੀਸਦ ਤੋਂ ਵਧਾ ਕੇ ਅਠਾਰਾਂ ਦਸ਼ਮਲਵ ਸੱਤ ਸੱਤ ਫੀਸਦ ਕਰ ਦਿੱਤਾ ਹੈ। ਲਗਾਤਾਰ ਵਧ ਰਹੀ ਬਿਜਲੀ ਦੀ ਮੰਗ ਨੂੰ ਵੇਖਦੇ ਹੋਏ ਵਿਦੇਸ਼ੀ ਨਿਵੇਸ਼ਕਾਂ ਨੇ ਪਾਵਰ ਕੰਪਨੀਆਂ ਵਿੱਚ ਵੀ ਨਿਵੇਸ਼ ਵਿੱਚ ਵਾਧਾ ਕਰ ਦਿੱਤਾ ਹੈ। ਐਨ ਟੀ ਪੀ ਸੀ ਵਿੱਚ ਨਿਵੇਸ਼ ਦਸ ਦਸ਼ਮਲਵ ਪੰਜ ਸੱਤ ਫੀਸਦ ਤੋਂ ਵੱਧ ਕੇ ਦਸ ਦਸ਼ਮਲਵ ਛੇ ਛੇ ਫੀਸਦ ਕਰ ਦਿੱਤਾ ਹੈ, ਜਦਕਿ ਕੋਲ ਇੰਡੀਆ ਵਿੱਚ ਨਿਵੇਸ਼ ਪੰਜ ਦਸ਼ਮਲਵ ਤਿੰਨ ਚਾਰ ਫੀਸਦ ਤੋਂ ਵਧਾ ਕੇ ਪੰਜ ਦਸ਼ਮਲਵ ਪੰਜ ਦੋ ਫੀਸਦ ਹੋ ਚੁੱਕਾ ਹੈ। ਇਸ ਤੋਂ ਇਲਾਵਾ ਪਾਵਰ ਗ੍ਰਿਡ ਵਿੱਚ ਵਿਦੇਸ਼ੀ ਨਿਵੇਸ਼ਕਾਂ ਨੇ ਨਿਵੇਸ਼ ਛੱਬੀ ਦਸ਼ਮਲਵ ਇੱਕ ਛੇ ਫੀਸਦ ਤੋਂ ਵਧਾ ਕੇ ਛੱਬੀ ਦਸ਼ਮਲਵ ਅੱਠ ਛੇ ਫੀਸਦ ਕਰ ਦਿੱਤਾ ਹੈ। ਟਾਟਾ ਪਾਵਰ ਵਿੱਚ ਵੀ ਨਿਵੇਸ਼ ਪੱਚੀ ਦਸ਼ਮਲਵ ਸੱਤ ਛੇ ਫੀਸਦ ਤੋਂ ਵਧਾ ਕੇ ਅਠਾਈ ਦਸ਼ਮਲਵ ਛੇ ਇੱਕ ਫੀਸਦ ਹੋ ਚੁੱਕਾ ਹੈ। ਵਿਦੇਸ਼ੀ ਨਿਵੇਸ਼ਕਾਂ ਨੇ ਸੀਮੈਂਟ ਖੇਤਰ ਦੀ ਕੰਪਨੀਆਂ ਵਿੱਚ ਨਿਵੇਸ਼ ਵਿੱਚ ਵਾਧਾ ਕੀਤਾ ਹੈ। ਇਸ ਤੋਂ ਇਲਾਵਾ I T ਖੇਤਰ ਵਿੱਚ ਨਿਵੇਸ਼ ਵਿੱਚ ਵੀ ਲਗਾਤਾਰ ਵਾਧਾ ਹੋਇਆ ਹੈ। ਪੱਚੀ ਹਜ਼ਾਰ ਚਾਰ ਸੌ ਸਤਾਰਾਂ ਕਰੋੜ ਰੁਪਏ ਦੇ ਵਿਦੇਸ਼ੀ ਨਿਵੇਸ਼ ਤੋਂ ਇਹ ਉਮੀਦ ਲੱਗ ਰਹੀ ਹੈ ਕਿ ਸ਼ੇਅਰ ਬਾਜ਼ਾਰ ਵਿੱਚ ਨਿਵੇਸ਼ ਕਰਨ ਵਾਲਿਆਂ ਦੇ ਚੰਗੇ ਦਿਨ ਆਉਣ ਵਾਲੇ ਨੇ।